ਇੰਗਲੈਂਡ ਭੇਜਣ ਦੇ ਨਾਮ ਤੇ ਵੱਜੀ ਦਸ ਲੱਖ ਦੀ ਠੱਗੀ। ਅੱਕੇ ਜੋੜੇ ਨੇ ਚੱਕ ਲਿਆ ਖੌਫਨਾਕ ਕਦਮ। ਖੁਦਕੁਸ਼ੀ ਲਈ ਪਾਣੀ ਵਾਲੀ ਟੈਂਕੀ ਤੇ ਚੜ੍ਹੇ ਪਤੀ ਪਤਨੀ। ਪੁਲਿਸ ਪ੍ਰਸ਼ਾਸਨ ਨੂੰ ਪਈਆਂ ਭਾਜੜਾਂ। ਜੀ ਹਾਂ, ਲੁਧਿਆਣਾ 'ਚ ਉਸ ਵੇਲੇ ਹੜਕੰਪ ਮਚ ਗਿਆ ਜਦ ਇੱਕ ਪਤੀ ਪਤਨੀ ਖੁਦਕੁਸ਼ੀ ਕਰਨ ਦੇ ਲਈ ਪਾਣੀ ਵਾਲੀ ਟੈਂਕੀ ਤੇ ਜਾ ਚੜ੍ਹੇ। ਘਟਨਾ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਪ੍ਰਸ਼ਾਸਨ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ। ਫੌਰਨ ਹੀ ਪੁਲਿਸ ਦੇ ਵੱਡੇ ਅਫਸਰ ਲਾਭ ਲਸ਼ਕਰ ਨਾਲ ਲੈ ਕੇ ਘਟਨਾ ਸਥਾਨ ਤੇ ਪਹੁੰਚ ਗਏ। ਪੁਲਿਸ ਪ੍ਰਸ਼ਾਸਨ ਇਸ ਜੋੜੇ ਨੂੰ ਥੱਲੇ ਉਤਾਰਨ ਦੇ ਲਈ ਕਾਫੀ ਮਸ਼ੱਕਤ ਕਰ ਰਿਹਾ ਸੀ। ਅਖੀਰ ਕਈ ਘੰਟਿਆਂ ਦੀ ਜਦੋਜਹਿਦ ਬਾਅਦ ਦੋਵਾਂ ਨੂੰ ਇਨਸਾਫ ਦਾ ਭਰੋਸਾ ਦਿਵਾ ਕੇ ਹੇਠਾਂ ਉਤਾਰਿਆ ਗਿਆ। ਦੱਸਿਆ ਜਾ ਰਿਹਾ ਕਿ ਪੀੜਤ ਜੋੜੇ ਵੱਲੋਂ ਲੁਧਿਆਣਾ ਦੀ ਇੱਕ ਇਮੀਗ੍ਰੇਸ਼ਨ ਕੰਪਨੀ ਦੇ ਨਾਲ ਇੰਗਲੈਂਡ ਜਾਣ ਦੇ ਲਈ ਰਾਬਤਾ ਕੀਤਾ ਗਿਆ ਸੀ। ਕੰਪਨੀ ਵੱਲੋਂ ਜੋੜੇ ਨੂੰ ਵਿਦੇਸ਼ ਭੇਜਣ ਲਈ ਐਡਵਾਂਸ 'ਚ ਦਸ ਲੱਖ ਰੁਪਏ ਦਿੱਤੇ ਗਏ, ਪਰ ਨਾ ਹੀ ਜੋੜੇ ਦਾ ਵੀਜ਼ਾ ਲੱਗਿਆ ਤੇ ਨਾ ਹੀ ਪੈਸੇ ਵਾਪਸ ਕੀਤੇ ਗਏ। ਜੀ ਹਾਂ, ਪਰਿਵਾਰ ਵੱਲੋਂ ਇਲਜ਼ਾਮ ਤਾਂ ਇਹੀ ਲੱਗ ਰਹੇ ਨੇ। ਦੱਸਿਆ ਜਾ ਰਿਹਾ ਕਿ ਇਸੇ ਪਰੇਸ਼ਾਨੀ ਦੇ ਚਲਦਿਆਂ ਦੋਵੇਂ ਪਤੀ ਪਤਨੀ ਖੁਦਕੁਸ਼ੀ ਕਰਨ ਲਈ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਏ। ਆਖਰ ਇਸ ਮਾਮਲੇ 'ਚ ਮੌਕੇ ਤੇ ਪਹੁੰਚੀ ਪੁਲਿਸ ਦਾ ਕੀ ਕਹਿਣਾ ਸੀ, ਆਓ ਤੁਸੀਂ ਵੀ ਸੁਣ ਲਓ।
ਇਹਨਾਂ ਦਾ ਕੁਝ ਹੀ ਐਲੀਗੇਸ਼ਨਸ ਨੇ ਇਮੀਗ੍ਰੇਸ਼ਨ ਕੰਪਨੀ ਦੇ ਖਿਲਾਫ, ਤਾਂ ਉਹਨੂੰ ਲੈ ਕੇ ਹੀ ਇਹ ਉਹ ਕਰ ਰਹੇ ਨੇ ਥੋੜਾ ਇਹਨਾਂ ਦਾ ਐਂ ਗੁੱਸਾ ਉਹਨਾਂ ਦੇ ਪ੍ਰਤੀ, ਜੋ ਵੀ ਕਹਿ ਸਕਦੇ ਆਪਾਂ।
ਹੂੰ ਹੂੰ ਕਿੰਨੇ ਕੁ ਪੈਸੇ ਦਿੱਤੇ ਸੀ, ਕੋਈ ਪਤਾ ਚੱਲਿਆ?
ਕੁਝ ਇਹਨਾਂ ਦਾ ਐਲੀਗੇਸ਼ਨ ਦਸ ਲੱਖ ਰੁਪਏ ਦੇ ਆਸ-ਪਾਸ ਹੈ।
ਹੂੰ ਹੂੰ ਅੱਛਾ, ਉਹ ਕਹਿੰਦੇ ਸੀ ਸ਼ਿਕਾਇਤ ਵੀ ਦਿੱਤੇ ਜਿਹੜੇ ਬਜ਼ੁਰਗ ਉਹਨਾਂ ਦੇ ਅ, ਜਿਹੜੇ ਫਾਦਰ ਨੇ।
ਮੈਂ ਉਹੀ ਕਹਿ ਰਿਹਾ ਜੀ, ਉਹ ਉਹਨਾਂ ਦਾ ਇਹ ਕਹਿਣਾ ਵੀ ਸਾਡੀ ਸੰਗਰੂਰ ਜ਼ਿਲ੍ਹੇ 'ਚ ਸ਼ਿਕਾਇਤ ਚੱਲ ਰਹੀ ਹੈ, ਜੋ ਉਹਨਾਂ ਦਾ ਐਲੀਗੇਸ਼ਨ ਹੈ ਵੀ ਇਹਨਾਂ ਨੂੰ ਸੰਮਨ ਦਿੱਤਾ, ਇਹ ਗਏ ਨਹੀਂ।
ਹੂੰ ਹੂੰ
ਤਾਂ ਉਹ ਸਾਰਾ ਜੇ ਇਹਨਾਂ ਨੇ ਕੋਈ ਲੁਧਿਆਣਾ ਦਿੱਤੀ ਹੈ, ਸੰਗਰੂਰ ਦਿੱਤੀ ਹੈ, ਉਹ ਦੋਵੇਂ ਐਪਲੀਕੇਸ਼ਨਾਂ ਦਾ ਸਟੇਟਸ ਤੇ ਉਹਦਾ ਵੈਰੀਫਿਕੇਸ਼ਨ ਜ਼ਰੂਰ ਕਰਾਂਗੇ ਕਿੱਥੇ ਪਈ ਹੈ। ਇਹੀ ਕਹਿ ਰਹੇ ਹਾਂ ਜੀ, ਬਿਲਕੁਲ ਐਸ ਪਰ ਲਾਅ ਜੋ ਬਣਦੀ ਕਾਰਵਾਈ ਹੈ। ਮੈਂ ਇਹਨਾਂ ਨੂੰ ਕਿਹਾ ਜੋ ਵੀ ਤੁਹਾਡੇ ਐਲੀਗੇਸ਼ਨਸ ਨੇ, ਤੁਸੀਂ ਸਾ ਕੰਪਲੇਂਟ ਦਿਓ, ਤਾਂ ਜੋ ਐਸ ਪਰ ਲਾਅ ਇਹਨਾਂ ਤੇ ਬਣਦੀ ਕਾਰਵਾਈ ਹੈ ਡੈਫੀਨੇਟਲੀ ਹੋਊ।
ਪਾਣੀ ਵਾਲੀ ਟੈਂਕੀ ਤੇ ਚੜ੍ਹੇ ਜੋੜੇ ਦੇ ਪਰਿਵਾਰਕ ਮੈਂਬਰਾਂ ਨਾਲ ਵੀ PTC News ਦੀ ਟੀਮ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਪਰਿਵਾਰ ਦਾ ਕਹਿਣਾ ਹੈ ਕਿ ਉਹ ਸੀਐਮ bhagwant mann ਦੇ ਸ਼ਹਿਰ ਧੂਰੀ ਦੇ ਵਸਨੀਕ ਨੇ। ਇਹਨਾਂ ਦਾ ਇਲਜ਼ਾਮ ਹੈ ਕਿ ਇਸ ਮਾਮਲੇ 'ਚ ਉਹ ਕਈ ਮਹੀਨਿਆਂ ਤੋਂ ਖੱਜਲ ਖੁਆਰ ਹੋ ਰਹੇ ਨੇ। ਪੁਲਿਸ ਕੋਲ ਸ਼ਿਕਾਇਤਾਂ ਵੀ ਕੀਤੀਆਂ ਗਈਆਂ, ਪਰ ਇਨਸਾਫ ਨਹੀਂ ਮਿਲਿਆ, ਜਿਸ ਦੇ ਚਲਦਿਆਂ ਅੱਕ ਕੇ ਉਹਨਾਂ ਦੇ ਪਰਿਵਾਰਕ ਮੈਂਬਰ ਵੱਲੋਂ ਇਹ ਕਦਮ ਚੁੱਕਿਆ ਗਿਆ।
ਇੰਗਲੈਂਡ ਜਾਣ ਵਾਸਤੇ ਫਾਈਲ ਲਗਾਈ ਸੀਗੀ।
ਹੂੰ
ਉਦੋਂ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀਹ ਦਿਨ ਦੇ ਵਿੱਚ ਤੁਹਾਡਾ ਵੀਜ਼ਾ ਲਗਾਇਆ ਜਾਊਗਾ, ਵੀ ਵੀਜ਼ੇ ਲਗਾਉਣ ਤੋਂ ਬਾਅਦ ਤੁਹਾਡੇ ਤੋਂ ਪੈਸੇ ਲਏ ਜਾਣਗੇ ਸਾਰੇ।
ਹੂੰ ਹੂੰ
ਇਹਨਾਂ ਨੇ ਵੀਹ ਦਿਨ ਤੋਂ ਬਾਅਦ ਦੂਜੇ ਮਹੀਨੇ ਦੇ ਜਾ ਕੇ ਕਹਿੰਦੇ ਵੀ ਜਿਹੜਾ ਦਸ ਅੱਧੇ ਪੈਸੇ ਭਰੂਗਾ, ਛੱਬੀ ਲੱਖ ਦੀ ਗੱਲ ਹੋਈ ਸੀਗੀ ਵੀ ਉਹਦੀ ਫਾਈਲ ਗਾਹਾਂ ਕਹਿੰਦੇ ਨੇ ਵੀ ਫਾਈਲ ਚੱਕਣਗੇ।
ਹੂੰ
ਅਸੀਂ ਮੌਕੇ 'ਤੇ ਹੀ ਦਸ ਲੱਖ ਰੁਪਈਆ ਬੈਂਕ ਰਾਹੀਂ ਇਹਨਾਂ ਨੂੰ ਪਾਇਆ ਅੱਧੇ ਘੰਟੇ ਦੇ ਵਿੱਚ। ਅਤੇ ਉਸ ਤੋਂ ਬਾਅਦ ਜਦ ਵੀ ਅਸੀਂ ਆਉਂਦੇ, ਸਾਨੂੰ ਨਾ ਤਾਂ ਇਹਨਾਂ ਨੇ ਇਹ ਦੱਸਿਆ ਵੀ ਤੁਹਾਡਾ ਕੀ ਬਣਿਆ ਕੀ ਨਾ ਬਣਿਆ ਗਾ।
ਹੂੰ ਵੀਜ਼ਾ ਲੱਗ ਗਿਆ ਸੀ?
ਵੀਜ਼ਾ ਨਹੀਂ ਲੱਗਿਆ ਸਾਡਾ, ਕੁਛ ਨਹੀਂ ਲੱਗਿਆ ਹੈਗਾ ਜੀ।
ਹੂੰ ਦਸ ਲੱਖ ਰੁਪਏ ਐਡਵਾਂਸ ਲੈ ਲਿਆ ਉਹਨਾਂ ਨੇ।
ਹਾਂਜੀ, ਐਡਵਾਂਸ ਲੈ ਲਿਆ ਸਾਤੋਂ, ਕਹਿ ਕੇ ਵੀ ਜੇ ਪੈਸੇ ਦਿਓਗੇ ਵੀ ਤਾਂ ਫਾਈਲ ਚੱਕੀ ਜਾਊਗਾ।
ਹੂੰ ਹੂੰ
ਹਾਂ, ਅਸੀਂ ਏ ਆਈ ਜੀ ਪੁਲਿਸ ਡਿਪਾਰਟਮੈਂਟ ਹੈ।
ਅੱਜ ਕੀ ਗਿਆ ਨਾ? ਅੱਛਾ, ਤੁਸੀਂ ਥਾਣੇ ਵੀ ਕੰਪਲੇਂਟ ਦਿੱਤੀ, ਉਹ ਕੋਈ ਸੁਣਵਾਈ ਹੋਈ?
ਹਾਂਜੀ ਹਾਂ, ਏ ਆਈ ਜੀ ਕੋਲੇ ਗਏ, ਉੱਥੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਉੱਥੇ ਏ ਆਈ ਜੀ ਜਿਹੜੇ ਹੁਣ ਇੱਥੇ ਆਏ ਹੋਏ ਨੇ, ਇਹਨਾਂ ਦਾ ਇਹੀ ਬਿਆਨ ਸੀਗਾ, ਕਹਿੰਦੇ ਵੀ ਤੁਸੀਂ ਇਹਨਾਂ ਤੋਂ ਕੀ ਭਾਲਦੇ ਹੋ, ਇਹਨਾਂ ਦੇ ਤਾਂ ਪਹਿਲਾਂ ਬਹੁਤ ਕੇਸ ਆਏ ਹੋਏ ਨੇ ਇਹ ਜੇ।
ਅੱਛਾ, ਪੁਲਿਸ ਆਪ ਕਹਿਣ ਲੱਗ ਪਈ।
ਹਾਂਜੀ ਹਾਂ, ਸਾਨੂੰ ਮੈਂ ਮੇਰੇ ਮੂੰਹ 'ਤੇ ਆਪ ਕਿਹਾ ਜੀ।
ਪਰਿਵਾਰ ਵੱਲੋਂ ਲਾਏ ਗਏ ਇਲਜ਼ਾਮ ਕਾਫੀ ਗੰਭੀਰ ਨੇ। ਇੱਥੇ ਵੱਡਾ ਸਵਾਲ ਇਹੀ ਖੜਾ ਹੋ ਰਿਹਾ ਕਿ ਜੇਕਰ ਪਰਿਵਾਰ ਵੱਲੋਂ ਇੰਨੇ ਸਮੇਂ ਤੋਂ ਪੁਲਿਸ ਦੇ ਕੋਲ ਪਹੁੰਚ ਕੀਤੀ ਜਾ ਰਹੀ ਸੀ ਤਾਂ ਆਖਰ ਪਹਿਲਾਂ ਮਾਮਲੇ ਦੇ ਵਿੱਚ ਕਾਰਵਾਈ ਜਾਂ ਫਿਰ ਕੋਈ ਐਕਸ਼ਨ ਕਿਉਂ ਨਾ ਕੀਤਾ ਗਿਆ? ਕਿਉਂ ਪਰਿਵਾਰ ਇਸ ਕਦਮ ਨੂੰ ਚੁੱਕਣ ਦੇ ਲਈ ਮਜਬੂਰ ਹੋ ਗਿਆ? ਆਖਰ ਇਸ ਨੂੰ ਕੀ ਸਮਝੀਏ, ਤੁਸੀਂ ਹੀ ਦੱਸੋ। ਪਰਿਵਾਰ ਵੱਲੋਂ ਲਗਾਏ ਗਏ ਗੰਭੀਰ ਇਲਜ਼ਾਮਾਂ ਨੂੰ ਲੈ ਕੇ ਪੀਟੀਸੀ ਵੱਲੋਂ ਇਮੀਗ੍ਰੇਸ਼ਨ ਕੰਪਨੀ ਦਾ ਪੱਖ ਜਾਣਨ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਗੱਲਬਾਤ ਨਾ ਹੋਣ ਦੇ ਚਲਦਿਆਂ ਕੋਈ ਵੀ ਪ੍ਰਤੀਕਰਮ ਸਾਹਮਣੇ ਨਹੀਂ ਆਇਆ। ਹੁਣ ਵੇਖਣਾ ਹੋਵੇਗਾ ਕਿ ਮਾਮਲੇ 'ਚ ਪੁਲਿਸ ਜਾਂਚ ਤੋਂ ਬਾਅਦ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ।
ਗਲੋਬਲ ਵੇ ਇਮੀਗ੍ਰੇਸ਼ਨ ਸਰਵਿਸ ਦੇ ਬਾਹਰ ਭਾਰੀ ਗਿਣਤੀ ਦੇ ਵਿੱਚ ਪੁਲਿਸ ਵੀ ਪਹੁੰਚੀ, ਪਰ ਜਦੋਂ ਅਸੀਂ ਗਲੋਬਲ ਵੇ ਇਮੀਗ੍ਰੇਸ਼ਨ ਦੇ ਜਿਹੜੇ ਅੰਦਰ ਕਰਮਚਾਰੀ ਹੈ ਜਾਂ ਇਹਦੇ ਓਨਰ ਹੈ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਬਈ ਗਈ ਤਾਂ ਕਿਸੇ ਨੇ ਵੀ ਕੋਈ ਜਵਾਬ ਨਹੀਂ ਦਿੱਤਾ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, ਲੁਧਿਆਣਾ।